ਫਗਵਾੜਾ ਸ਼ਹਿਰ 'ਚ ਚੜ੍ਹਦੀ ਸਵੇਰ ਹੀ 2 ਟਰੱਕਾਂ ਦੀ ਹੋਈ ਜ਼ਬਰਦਸਤ ਟੱਕਰ ਨਾਲ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਸਵੇਰੇ 6:30 ਵਜੇ ਦੇ ਕਰੀਬ ਇੱਕ ਟਰੱਕ ਜਲੰਧਰ ਤੋਂ ਫਗਵਾੜਾ ਵਾਲੀ ਸਾਈਡ ਆ ਰਿਹਾ ਸੀ ਤਾਂ ਇੱਕ ਟਰੱਕ ਫਗਵਾੜਾ ਤੋਂ ਜਲੰਧਰ ਵਾਲੀ ਸਾਈਡ ਜਾ ਰਿਹਾ ਸੀ ਤੇ ਜਦੋਂ ਚਹੇੜੂ ਪੁਲ ਕੋਲ ਪਹੁੰਚੇ ਤਾਂ ਫਗਵਾੜਾ ਤੋਂ ਜਲੰਧਰ ਜਾ ਰਿਹਾ ਟਰੱਕ ਬੇਕਾਬੂ ਹੋ ਕੇ ਡਿਵਾਈਡਰ ਪਾਰ ਕਰਦਾ ਹੋਇਆ ਦੂਸਰੀ ਸਾਈਡ ਜਾ ਕੇ ਪੱਥਰ ਨਾਲ ਭਰੇ ਟਰੱਕ ਨਾਲ ਟਕਰਾ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਟਰੱਕਾਂ ਦੇ ਪਰਖਚੇ ਉੱਡ ਗਏ, ਜਦਕਿ ਇੱਕ ਟਰੱਕ ਡਰਾਈਵਰ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਵਿਅਕਤੀ ਨੇ ਦੱਸਿਆ ਕਿ ਉਹ ਦਿੱਲੀ ਤੋਂ ਅੰਮ੍ਰਿਤਸਰ ਜਾ ਰਹੇ ਸਨ ਕਿ ਚਹੇੜੂ ਵਿਖੇ ਹਾਦਸਾ ਵਾਪਰ ਗਿਆ, ਜਿਸ ਵਿੱਚ ਟਰੱਕ ਚਾਲਕ ਗੁਰਜੰਟ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਸਿੰਘ।
ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀਗੇ ਜੀ?
ਦਿੱਲੀਓਂ ਆ ਰਹੇ ਸੀ, ਦਿੱਲੀਓਂ ਅੰਮ੍ਰਿਤਸਰ।
ਹਾਂਜੀ, ਤੇ ਐਕਸੀਡੈਂਟ ਹੋਇਆ ਕਿੱਦਾਂ ਹੈ?
ਇਹ ਪਤਾ ਨਹੀਂ ਝੋਕ ਝਾਕ ਲੱਗ ਗਈ ਕੀ।
ਕੀ ਨਾਂ ਕੀ ਹੈ ਡਰਾਈਵਰ ਦਾ?
ਇਹਦਾ ਗੁਰਜੰਟ ਸਿੰਘ, ਗੁਰਜੰਟ ਸਿੰਘ।
ਹਾਂਜੀ, ਗੁਰਜੰਟ ਸਿੰਘ। ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਮਾਲ?
ਇਹ ਦਿੱਲੀਓਂ ਅੰਮ੍ਰਿਤਸਰ।
ਦਿੱਲੀ ਅੰਮ੍ਰਿਤਸਰ। ਤੇ ਹੋਇਆ ਕਿੱਥੇ ਹੈ ਐਕਸੀਡੈਂਟ?
ਆ ਜਲੰਧਰੋਂ ਪਿੱਛੇ ਹੀ ਆ, ਚਹੇੜੂ ਵਾਲਾ ਪੁਲ ਵੱਜਦਾ।
ਹਾਂਜੀ, ਤੇ ਬੰਦਾ ਕਿੱਦਾਂ ਤੁਹਾਡਾ, ਠੀਕ ਆ?
ਹਾਂਜੀ, ਚਹੇੜੂ ਵਾਲਾ। ਨਹੀਂ ਨਹੀਂ, ਉਹ ਪੂਰਾ ਹੋ ਗਿਆ, ਪੂਰਾ ਹੋ ਗਿਆ ਬੰਦਾ।
ਹਾਂਜੀ, ਪੂਰਾ ਹੋ ਗਿਆ।
ਉਧਰ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸਵੇਰ ਸਮੇਂ ਸੂਚਨਾ ਮਿਲੀ ਸੀ ਕਿ ਚਹੇੜੂ ਪੁਲ ਨਜ਼ਦੀਕ 2 ਟਰੱਕਾਂ ਦੀ ਟੱਕਰ ਹੋ ਗਈ ਹੈ, ਜਿਸ ਤੋਂ ਬਾਅਦ ਉਹ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਉਕਤ ਹਾਦਸਾ ਫਗਵਾੜਾ ਤੋਂ ਜਲੰਧਰ ਜਾ ਰਹੇ ਟਰੱਕ ਡਰਾਈਵਰ ਦੀ ਝੋਕ ਲੱਗਣ ਕਾਰਨ ਵਾਪਰਿਆ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੂਸਰਾ ਟਰੱਕ ਚਾਲਕ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਪੁਲ ਦੇ ਉੱਪਰ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਸਵੇਰੇ ਸਾਨੂੰ ਪ੍ਰਾਈਵੇਟ ਬੰਦੇ ਦਾ ਕਾਲ ਆਈ ਆ ਤੇ ਉਹ ਕਹਿੰਦੇ ਕਿ ਐਕਸੀਡੈਂਟ ਰੇਲਵੇ ਪੁਲ ਤੇ ਹੋਇਆ। ਉਹ ਜਦੋਂ ਆਪਾਂ ਪਹੁੰਚ ਕੇ ਦੇਖਿਆ ਤੇ ਇੱਕ ਟਰੱਕ ਫਗਵਾੜੇ ਤੋਂ ਜਲੰਧਰ ਜਾ ਰਿਹਾ ਹੈਗਾ, ਇੱਕ ਜਲੰਧਰ ਤੋਂ ਫਗਵਾੜੇ ਆ ਰਿਹਾ ਸੀਗਾ। ਉਹ ਕਹਿੰਦੇ ਜਿਹੜਾ ਜਲੰਧਰ ਤੋਂ ਫਗਵਾੜੇ ਤੋਂ ਜਲੰਧਰ ਜਾ ਰਿਹਾ ਸੀਗਾ, ਉਹਦੀ ਕਿਤੇ ਝੋਕ ਲੱਗ ਗਈ, ਉਹ ਡਿਵਾਈਡਰ ਟੱਪ ਕੇ ਦੂਜੇ ਟਰੱਕ ਵਿੱਚ ਪੱਥਰ ਦਾ ਲੱਦਿਆ ਹੈਗਾ, ਉਹਦੇ ਵਿੱਚ ਵੱਜੇ।
ਤੇ ਸਾਰੇ ਆਹਮਣੇ ਸਾਹਮਣੇ ਹੋਇਆ ਐਕਸੀਡੈਂਟ?
ਇਹ ਨਹੀਂ ਜੀ, ਇਹ ਦੂਜੇ ਰੋਡ ਤੋਂ ਟੱਪ ਕੇ ਦੂਜੇ ਪਾਸੇ ਆਇਆ ਜੀ।
ਤੇ ਕੋਈ ਮੱਗੀ ਜਾਨ ਨਹੀਂ ਲੈ?
ਇੱਕ ਦੀ ਮੌਤ ਹੋ ਗਈ ਆ, ਇੱਕ ਨੂੰ ਰੈਫਰ ਕਰ ਦਿੱਤਾ ਸਿਵਲ ਹਸਪਤਾਲ ਫਗਵਾੜਾ।
ਕਿਹੜੇ ਕਿਹੜੇ ਟਰੱਕ ਵਾਲੇ ਦੀ ਹੋਈ ਜੀ ਮੌਤ ਜੀ?
ਤੇ ਜਿਹੜਾ ਫਗਵਾੜੇ ਤੋਂ ਜਲੰਧਰ ਜਿਹੜਾ ਟੱਪ ਕੇ ਇੱਧਰ ਦੂਜੇ ਪਾਸੇ ਆ, ਦੂਸਰੇ ਦੀ ਹਾਲਤ ਉਹਦੀ ਵੀ ਇਸ ਤੱਕ ਗੰਭੀਰ ਆ, ਇਸ ਕਰਕੇ ਉਹ ਹਸਪਤਾਲ ਪਹੁੰਚ ਗਿਆ।
ਤੇ ਦੂਸਰੀ ਦੀ ਕੰਡੀਸ਼ਨ ਕਿੱਦਾਂ ਜੀ? ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਹਾਂਜੀ, ਕਾਰਵਾਈ ਥਾਣਾ ਸਦਰ ਦੇ ਹਵਾਲੇ ਕਰ ਦੇਣਾ ਆਈਓ ਤੇ, ਜਦੋਂ ਆਏਗਾ ਤੇ ਉਹ ਜੋ ਵੀ ਚੰਗਾ ਲੱਗੇਗਾ ਕਰ ਦੇਣਗੇ।
ਕੀ ਕਾਰਵਾਈ ਵਗੈਰਾ ਕਰ ਰਹੇ?